ਖਾ ਪੀ ਕੇ ਕਾਰਡ ਲਾ ਕੇ ਸ਼ਰੇਆਮ ਟਰੱਕ ਚਲਾਉਂਦੇ ਨੇ।
ਕੀ ਹੋਊਗਾ, ਗਲਤ ਹੋ ਜਾਊਗਾ, ਫਿਰ ਕੀ ਹੋ ਜਾਊਗਾ?
ਨਹੀਂ, ਤੁਸੀਂ ਬਹੁਤ ਵੱਡੀ ਗੱਲ ਕਹਿ ਰਹੇ ਹੋ, ਗਲਤ ਹੋ ਜਾਊਗਾ।
ਤੇ ਨਾਲੇ ਮੈਂ ਵੀ ਫਿਰ ਕਿਸੇ ਤੋਂ ਨਹੀਂ ਡਰਦੀ।
ਨੇ ਇਹੋ ਜਿਹਾ ਕਿਹੜਾ ਕੰਮ ਕਰਤਾ ਵੀ ਸਾਰੇ ਪਾਸੇ ਤੁਸੀਂ ਚਰਚੇ ਕਰਵਾਤੇ? ਅਲੱਗ ਜਿਹਾ ਫੀਲਡ ਤੁਸੀਂ ਚੁਣਿਆ, ਕਿਤੇ ਫੇਮਸ ਹੋਣ ਲਈ ਤਾਂ ਨਹੀਂ ਵੀ ਹਾਂ ਆਪਾਂ ਟਰੱਕ ਚਲਾਉਣੇ ਆ, ਰਾਤੋਂ ਰਾਤ ਵਾਇਰਲ ਹੋ ਜਾਂਗੇ?
ਜਿਵੇਂ ਕਿ ਹੁਣ ਨੇੜੇ ਅੱਗੇ ਕਾਰਾਂ ਵਾਲੇ ਹੁੰਦੇ ਨਾ ਜੀ, ਉਹ ਜਾਣ ਬੁੱਝ ਕੇ ਜਿਵੇਂ ਮੁੰਡੇ ਖੁੰਡੇ ਹੁੰਦੇ ਅੱਗੇ ਗੱਡੀ ਤੇ ਲਿਆਉਂਦੇ ਆ ਵੀ ਇਕੱਲੀ ਕੁੜੀ ਜੇ ਰੋਡ ਤੇ ਚੱਲਦੀ ਹੈ ਤੇ ਵੀ ਇੱਦਾਂ ਦੇ ਬਿਹੇਵੀਅਰ ਦੇਖ ਕੇ ਤਾਂ ਉਹਦਾ ਮਨ ਟੁੱਟ ਜਾਊਗਾ ਜੀ। ਪਰ ਇਹ ਹੈ ਕਿ ਜੇ ਮੇਰੀ ਨਿਗਾਹ ਸਹੀ ਹੈ ਤਾਂ ਮੈਨੂੰ ਕੋਈ ਕੁਝ ਨਹੀਂ ਕਹਿ ਸਕਦਾ ਜੀ। ਜੇ ਮੈਂ ਖੁਦ ਗਲਤ ਹਾਂ ਨਾ ਜੀ, ਤਾਂ 10 ਬੰਦੇ ਮੈਨੂੰ ਕਹਿ ਦੇਣਗੇ, ਦਬਾ ਲੈਣਗੇ, ਮੈਨੂੰ ਪਤਾ।
ਜਿਹੜੀ ਉਹ ਗੱਡੀ ਪਹਿਲਾਂ ਚਲਾਉਂਦੇ ਸੀ, ਉਹ ਕਿੱਥੇ ਗਈ?
ਕੋਈ ਆਪਣੇ ਹੀ ਬੰਦੇ ਨੇ ਜੀ ਚੋਰੀ ਚਾਰੀ ਕਰਵਾਤੀ ਜੀ। ਫਿਰ ਇਹ 'ਚ ਕੋਈ ਸ਼ਰਮ ਤਾਂ ਹੈ ਨਹੀਂ ਜੀ, ਕੰਮ ਕਰਕੇ ਖਾ ਰਹੇ, ਚੋਰੀ ਤਾਂ ਨਹੀਂ ਕਰ ਰਹੇ। ਮੈਂ ਤਾਂ ਜੀ ਪੁਲਿਸ ਬਣਨਾ ਚਾਹੁੰਦੀ ਸੀ ਜੀ। ਕਿਆ ਕਹਿੰਦੇ, ਗਰੀਬੀ ਦੇ ਹਾਲਤ ਕਰਕੇ ਨਾ ਫਿਰ ਪੜ੍ਹਾਈ ਪੜੂਈ 'ਚ ਪੈਸਾ ਪੂਸਾ ਜ਼ਿਆਦਾ ਲੱਗਦਾ ਸੀ, ਫਿਰ ਪੜ੍ਹ ਨਹੀਂ ਪਾਈ ਜੀ। ਪਰ ਮੇਰਾ 1 ਲੱਖ ਰੁਪਏ ਚਲਾਨ ਕੀਤਾ ਸੀ ਜੀ ਇੱਕ ਨੇ। ਮਾਂ ਵੀ ਵਿਚਾਰੀ ਘਰੇ ਲਾਚਾਰ ਹੋਵੇ ਤੇ ਡੈਡੀ ਉਹਦੇ ਸਿਰ ਤੇ ਨਾ ਹੋਵੇ ਤੇ ਭਾਈ ਮਤਲਬ ਸਾਥ ਦੇਣ ਵਾਲਾ ਨਾ ਹੋਵੇ ਤਾਂ ਬੰਦਾ ਟੁੱਟ ਹੀ ਜਾਂਦਾ ਜੀ ਇੱਕ ਤਰਫ ਤੋਂ।
ਫਿਰ ਉਹ ਟਾਈਮ ਦੇ ਪਾਪਾ ਦੀ ਯਾਦ ਤਾਂ ਬਹੁਤ ਆਉਂਦੀ ਹੋਣੀ।
ਬਹੁਤ ਆਉਂਦੀ ਹੈ, ਪਰ ਇਹ ਸਮਝਾਉਣਾ ਪੈਂਦਾ ਆਪਣੇ ਆਪ ਨੂੰ।
ਅਕਸਰ ਹੀ ਅਸੀਂ ਦੇਖਦੇ ਹਾਂ ਕਿ ਯੂਥ ਤੇ ਜਿਹੜੇ ਲੋਕ ਤੂਮਤਾਂ ਚੱਕਣ ਨੂੰ ਜਿਹੜੇ ਮਿੰਟ ਨਹੀਂ ਲਾਉਂਦੇ, ਝੱਟ ਕਹਿ ਦਿੰਦੇ ਨੇ। ਜਿਹੜੀ ਅੱਜ ਦੀ ਯੂਥ ਆ, ਚਾਹੇ ਉਹ ਮੁੰਡਿਆਂ ਦੀ ਗੱਲ ਕਰ ਲਈਏ, ਚਾਹੇ ਕੁੜੀਆਂ ਦੀ ਗੱਲ ਕਰ ਲਈਏ, ਸਿੱਧਾ ਸ਼ਰੇਆਮ ਕਹਿ ਦਿੱਤਾ ਜਾਂਦਾ ਕਿ ਇਹ ਗੰਦ ਪਾ ਰਹੇ ਨੇ, ਚਾਹੇ ਉਹ ਇੰਸਟਾ ਲਾ ਲਓ, ਕੋਈ ਵੀ ਪਲੇਟਫਾਰਮ ਲਾ ਲਓ। ਪਰ ਸਾਡੇ ਨਾਲ ਇੱਥੇ ਇੱਕ ਧੀ ਆ, ਆਪਾਂ ਤੁਹਾਡੀ ਉਹਦੇ ਨਾਲ ਵੀ ਮੁਲਾਕਾਤ ਕਰਾਵਾਂਗੇ। ਪਰ ਇੱਥੇ ਜੇ ਗੱਲ ਆਪਾਂ ਡਰਾਈਵਰਾਂ ਦੀ ਕਰੀਏ ਤਾਂ ਟਰੱਕ ਡਰਾਈਵਰਾਂ ਦੇ ਜਿਹੜੇ ਸਿੱਧੇ ਤੌਰ ਤੇ ਇਲਜ਼ਾਮ ਲਾਏ ਜਾਂਦੇ ਨੇ ਵੀ ਇਹ ਤਾਂ ਰਾਤ ਨੂੰ ਚਾਹੇ ਟਰੱਕ ਚਲਾਉਂਦੇ ਨੇ, ਚਾਹੇ ਦਿਨ ਨੂੰ ਚਲਾਉਂਦੇ ਨੇ, ਖਾ ਪੀ ਕੇ ਕਾਰਡ ਲਾ ਕੇ ਸ਼ਰੇਆਮ ਟਰੱਕ ਚਲਾਉਂਦੇ ਨੇ। ਤਾਂ ਸਾਡੇ ਨਾਲ ਧੀ ਆ, ਆਪਾਂ ਧੀ ਦੀ ਤੁਹਾਡੀ ਮੁਲਾਕਾਤ ਕਰਾਉਣੇ ਆ, ਇਹਨਾਂ ਨਾਲ ਗੱਲਬਾਤ ਕਰਦੇ ਆ। ਇਹ ਧੀ ਦੀ ਜਿਹੜੀ ਦੂਰ ਦੂਰ ਤੱਕ ਚਰਚਾ ਹੋ ਰਹੀ ਆ, ਕਿਹੜੀ ਗੱਲ ਤੋਂ ਚਰਚਾ ਹੋ ਗਈ ਆ, ਇਹ ਵੀ ਆਪਾਂ ਇਹਨਾਂ ਨਾਲ ਗੱਲਬਾਤ ਕਰਕੇ ਤੁਹਾਨੂੰ ਦੱਸਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੈਮ।
ਹਾਂਜੀ, ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਜੀ।
ਸਭ ਤੋਂ ਪਹਿਲਾਂ ਆਪਦਾ ਨਾਮ ਆਡੀਅੰਸ ਨੂੰ ਸਾਡੇ ਨੂੰ ਦੱਸ ਦਿਓ ਜੀ।
ਮੇਰਾ ਨਾਮ ਜੀ ਕਾਜਲ ਹੈ ਜੀ ਤੇ ਮੇਰੀ ਏਜ 19 ਸਾਲ ਹੈ ਜੀ।
ਠੀਕ ਹੈ ਜੀ।
ਹਾਂਜੀ।
ਜਿਹੜੀ ਆ ਮੈਂ ਤੁਹਾਨੂੰ ਸ਼ੁਰੂਆਤੀ ਦੌਰ 'ਚ ਹੀ ਕਿਹਾ ਵੀ ਧੀ ਦੇ ਜਿਹੜੇ ਦੂਰ ਦੂਰ ਤੱਕ ਚਰਚੇ ਹੋ ਰਹੇ ਨੇ, ਇਹੋ ਜਿਹਾ ਕਿਹੜਾ ਕੰਮ ਕਰਤਾ ਵੀ ਸਾਰੇ ਪਾਸੇ ਤੁਸੀਂ ਚਰਚੇ ਕਰਵਾਤੇ?
ਮੈਮ, ਇਹੋ ਜਿਹਾ ਤਾਂ ਮੈਂ ਕੁਝ ਵੀ ਨਹੀਂ ਕੀਤਾ ਜੀ। ਮੈਂ ਤਾਂ ਇੱਕ ਟਰੱਕ ਡਰਾਈਵਰ ਹਾਂ ਜੀ, ਉਹ ਵੀ ਮੈਂ ਆਪਣੀ ਫੈਮਿਲੀ ਕਰਕੇ ਕੰਮ ਕਰ ਰਹੀ ਹਾਂ ਜੀ, ਟਰੱਕ ਚਲਾ ਕੇ ਤੇ ਆਪਣਾ ਘਰ ਦਾ ਗੁਜ਼ਾਰਾ ਕਰ ਰਹੀ ਹਾਂ ਜੀ।
ਜੀ, ਜਿਵੇਂ ਤੁਸੀਂ ਕਿਹਾ ਵੀ ਟਰੱਕ ਡਰਾਈਵਰ ਹੋ, ਟਰੱਕ ਹੀ ਮਤਲਬ ਕਿਉਂ ਡਰਾਈਵ ਉਹਨੂੰ ਕਰਦੇ ਹੋ, ਕਿਉਂ ਇਹ ਰਸਤਾ ਚੁਣਿਆ ਇਧਰਲੇ ਪਾਸੇ?
ਮੈਮ ਦੇਖੋ, ਪਹਿਲਾਂ ਤਾਂ ਅਸੀਂ ਕੋਠੀਆਂ 'ਚ ਕੰਮ ਕਰਕੇ ਆਪਣਾ ਘਰ ਦਾ ਗੁਜ਼ਾਰਾ ਕੀਤਾ ਸੀ ਜੀ, ਤੇ ਫਿਰ ਅਸੀਂ ਇੱਧਰ ਰੈਂਟ 'ਤੇ ਆਏ ਤਾਂ ਉਸ ਹਿਸਾਬ ਨਾਲ ਫਿਰ ਸਾਡਾ ਨਾ ਘਰ ਦਾ ਬਹੁਤ ਮਾੜਾ ਹਾਲ ਹੋ ਗਿਆ ਸੀ ਤੇ ਸਾਨੂੰ ਕੋਈ ਰਸਤਾ ਨਜ਼ਰ ਨਹੀਂ ਆ ਰਿਹਾ ਸੀ। ਕੋਈ ਕੋਠੀਆਂ ਵਾਲਿਆਂ ਨੇ ਵੀ ਸਾਨੂੰ ਹਟਾਤਾ ਸੀ ਜੀ ਕੰਮ ਤੋਂ।
ਜੀ ਜੀ।
ਹਾਂਜੀ, ਤੇ ਜਿਹੜੇ ਹੁਣ ਇਹ ਸਾਡੇ ਆਸ ਪੜੋਸ ਦੇ ਝੁੱਗੀ ਵਾਲੇ ਸੀ, ਉਹਨਾਂ ਤੋਂ ਥੋੜ੍ਹੀ ਜਿਹੀ ਰਾਏ ਜਿਹੀ ਮਿਲੀ ਕਿ ਵੀ ਹਾਂ ਵੀ ਇੱਦਾਂ ਇੱਦਾਂ ਇਹ ਮਾਲ ਵੇਚ ਕੇ ਮਤਲਬ ਗੁਜ਼ਾਰਾ ਜਿਹਾ ਕਰਦੇ ਆ। ਫਿਰ ਅਸੀਂ ਉਸ ਹਿਸਾਬ ਨਾਲ ਅੱਗੇ ਮੈਂ ਕੰਮ ਕਰਨਾ ਸ਼ੁਰੂ ਕੀਤਾ ਸੀ ਜੀ ਉਹਨਾਂ ਦੀ ਗੱਡੀਆਂ ਤੋਂ।
ਜੀ, ਘਰ ਦੇ ਵਿੱਚ ਕੋਈ ਹੋਰ ਪਾਪਾ ਜਾਂ ਕੋਈ ਬ੍ਰਦਰ ਟਰੱਕ ਚਲਾਉਂਦੇ ਸੀ?
ਨਹੀਂ ਜੀ, ਮੇਰੇ ਘਰ 'ਚ ਜੀ ਕੋਈ ਨਹੀਂ ਚਲਾਉਂਦਾ ਜੀ, ਮੈਂ ਹੀ ਚਲਾਉਂਦੀ ਹਾਂ ਜੀ।
ਠੀਕ ਆ, ਮਤਲਬ ਦਿਨ ਦੇ ਟਾਈਮ ਹੀ ਟਰੱਕ ਚਲਾਉਂਦੇ ਹੋ ਤੁਸੀਂ?
ਹਾਂਜੀ, ਦਿਨ 'ਚ ਵੀ ਰਾਤ 'ਚ ਵੀ, ਜੇ ਗੇੜਾ ਆਉਂਦਾ ਤਾਂ ਫਿਰ ਜਾਣਾ ਹੀ ਪੈਂਦਾ ਜੀ।
ਜੀ, ਤੁਹਾਡੇ ਨਾਲ ਕੋਈ ਹੋਰ ਹੁੰਦਾ ਹੋਊ ਘਰੋਂ, ਭੈਣ ਹੁੰਦੀ ਹੋਊ ਜਾਂ ਮੰਮੀ ਨਾਲ ਹੁੰਦੇ ਹੋਣਗੇ ਤੁਹਾਡੇ ਚਲਾਉਣ ਵੇਲੇ?
ਨਹੀਂ ਜੀ, ਮੰਮੀ ਤਾਂ ਨਹੀਂ ਹੁੰਦੇ ਜੀ, ਨਾ ਹੀ ਭੈਣ ਹੁੰਦੀ ਜੀ, ਨਾ ਜੀ ਭਾਈ ਹੁੰਦਾ ਜੀ। ਇੱਕ ਲੇਬਰ ਵਾਲਾ ਮੁੰਡਾ ਉਹ ਜਾਂਦਾ ਜੀ ਮੇਰੇ ਨਾਲ।
ਅੱਛਾ ਜੀ।
ਹਾਂਜੀ।
ਫਿਰ ਜਿੱਦਾਂ ਤੁਸੀਂ ਰਾਤ ਨੂੰ ਟਰੱਕ ਚਲਾਉਣੇ ਹੋ, ਕੋਈ ਮਤਲਬ ਵੀ ਕਿਵੇਂ ਉਹ ਸਾਰੀ ਚੀਜ਼ ਕਿਵੇਂ ਹੈਂਡਲ ਕਰਦੇ ਹੋ?
ਬਸ ਜੀ ਇੱਕ ਹੌਸਲਾ ਮਨ ਦੇ ਵਿੱਚ ਰੱਖ ਕੇ ਹੀ ਫਿਰ ਕਰਨਾ ਪੈਂਦਾ ਜੀ ਸਾਰਾ ਕੁਝ। ਹਾਂਜੀ।
ਇੱਕ ਪਲੀਜ਼ ਮਾਈਂਡ ਨਾ ਕਰਿਓ, ਮੇਰਾ ਇੱਕ ਇਹ ਸਵਾਲ ਆ ਵੀ ਜਿੱਦਾਂ ਹਨਾ ਮੈਂ ਕਿਹਾ ਸੀ ਵੀ ਜਿਹੜੇ ਟਰੱਕ ਡਰਾਈਵਰਾਂ ਤੇ ਸਿੱਧੇ ਇਲਜ਼ਾਮ ਲਾ ਦਿੱਤੇ ਜਾਂਦੇ ਨੇ ਵੀ ਉਹ ਭੁੱਕੀ ਖਾਂਦੇ ਨੇ, ਕਾਰਡ ਲਾਉਂਦੇ ਨੇ, ਤੁਸੀਂ ਤਾਂ ਨਹੀਂ ਕੁਝ ਐਦਾਂ ਖਾਂਦੇ ਪੀਂਦੇ ਹੈਗੇ?
ਨਹੀਂ ਮੈਮ, ਇੱਦਾਂ ਦਾ ਕੋਈ ਨਸ਼ਾ ਨਹੀਂ ਕਰਦੇ ਜੀ, ਕਿਉਂਕਿ ਮੈਂ ਆਪਣੀ ਫੈਮਿਲੀ ਦੇਖਣੀ ਹੈ ਜੀ। ਨਸ਼ੇ ਵਿੱਚ ਵੜ ਜਾਂਦਾ ਫਿਰ ਜੀ ਮੇਰੇ ਘਰ ਦਾ ਕੌਣ ਦੇਖੂਗਾ ਜੀ, ਕਿਉਂਕਿ ਜਿੱਦਾਂ ਕਿ ਮੇਰਾ ਭਾਈ ਨਸ਼ੇ ਵਿੱਚ ਵੜਿਆ ਰਹਿੰਦਾ ਜੀ ਹੁਣ।
ਜੀ।
ਹਾਂਜੀ।
ਫਿਰ ਤੁਸੀਂ ਸਮਝਾਉਂਦੇ ਨਹੀਂ ਹੈਗੇ ਆਪਣੇ ਬ੍ਰਦਰ ਨੂੰ?
ਮੈਮ ਸਮਝਾਉਂਦੇ ਆ ਜੀ, ਬਟ ਉਹ ਫਿਰ ਮੇਰੇ ਤੇ ਹੱਥਾਪਾਈ ਕਰਦਾ ਹੈ।
ਅੱਛਾ।
ਹਾਂਜੀ।
ਅੱਛਾ, ਮਤਲਬ ਵੀ ਜਿਹੜੇ ਤੁਹਾਡੇ ਬ੍ਰਦਰ ਨੇ ਉਹ ਕਿੰਨਾ ਲਈ ਉਹਨਾਂ ਦੀ ਕੰਪਨੀ ਉਹਨਾਂ ਦੀ ਕਿਹੋ ਜਿਹੀ ਹੈ, ਸੰਗਤ ਉਹਨਾਂ ਦੀ?
ਉਹਨਾਂ ਦੀ ਸੰਗਤ ਜੀ ਦੇਖੋ, ਜਿਹੜਾ ਮੇਰੇ ਤੋਂ ਛੋਟਾ ਭਾਈ ਹੈ ਉਹਨੇ ਤਾਂ ਵਿਆਹ ਵੀ ਕਰਾ ਲਿਆ ਜੀ ਆਪਣਾ, ਤੇ ਉਹਦੀ ਕੁੜੀ ਵੀ ਹੈ ਇੱਕ ਸਾਲ ਦੀ, ਤੇ ਉਹ ਕੰਮ ਕਾਰ ਨਹੀਂ ਕਰਦਾ ਜੀ।
ਜਿੱਦਾਂ ਤੁਸੀਂ ਰਾਤ ਨੂੰ ਵੀ ਟਰੱਕ ਚਲਾਉਣੇ ਹੋ, ਜਿਹੜੇ ਆਲੇ ਦੁਆਲੇ ਆਪਣੇ ਮਾਹੌਲ ਹੁੰਦਾ ਤੁਹਾਨੂੰ ਉਤਸ਼ਾਹਿਤ ਕਰਦੇ ਹੋਣਗੇ ਵੀ ਆਹ ਚੀਜ਼ ਖਾ ਲਾ ਜਾਂ ਇੱਧਰ ਚੱਲ, 100 ਤਰ੍ਹਾਂ ਦੀਆਂ ਗੱਲਾਂ ਬਾਤਾਂ ਹੁੰਦੀਆਂ ਨੇ।
ਹਾਂਜੀ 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 ਹਾਂਜੀ, ਇਹੋ ਜਿਹੇ ਤਾਂ ਬੰਦੇ ਬਹੁਤ ਮਿਲਦੇ ਨੇ ਰਸਤੇ 'ਚ ਕਿ ਹਾਂ ਵੀ ਕੁੜੀ ਹੈ, ਕੋਈ ਨਾ ਕੋਈ ਆ ਕੇ ਨੇੜੇ ਤੇੜੇ ਖੜ ਜਾਂਦਾ ਜੀ ਮੇਰੇ। ਬਟ ਜਿਹੜਾ ਇੱਕ ਮੇਰੇ ਨਾਲ ਮੇਰਾ ਭਾਈ ਬਣ ਕੇ ਰਹਿੰਦਾ ਹੈ, ਉਹਦਾ ਇਹ ਹੌਸਲਾ ਮੈਨੂੰ ਬਹੁਤ ਜ਼ਿਆਦਾ ਹੈ। ਉਹ ਕਿਸੇ ਨੂੰ ਮੇਰੇ ਨੇੜੇ ਤੇੜੇ ਖੜਨ ਨਹੀਂ ਦਿੰਦਾ, ਤੇ ਨਾਲੇ ਮੈਂ ਵੀ ਫਿਰ ਕਿਸੇ ਤੋਂ ਨਹੀਂ ਡਰਦੀ, ਕਿਉਂਕਿ ਡਰ ਤਾਂ ਨਿਕਲ ਗਿਆ ਜੀ ਮਨ ਤੋਂ। ਹਾਂਜੀ।
ਦਿਨ ਵੇਲੇ ਤੁਸੀਂ ਕਿੱਥੇ ਕੰਮ ਕਰਦੇ ਹੋ? ਤੁਸੀਂ ਪਹਿਲਾਂ ਆਪਾਂ ਗੱਲ ਕੀਤੀ ਸੀ, ਤੁਸੀਂ ਦੱਸ ਰਹੇ ਸੀ ਨਾ ਵੀ ਮੈਂ ਇਕੱਲੀ ਹੀ ਹੁੰਨੀ ਆ।
ਹਾਂਜੀ, ਦਿਨ ਵੇਲੇ ਅਸੀਂ ਜੀ ਪਟਿਆਲੇ ਤੋਂ ਆਪਣਾ ਮਾਲ ਲੈ ਕੇ ਜੀ ਲੁਧਿਆਣੇ ਜਾਂਦੇ ਹਾਂ ਜੀ, ਰੋਜ਼ ਦਾ ਕੰਮ ਹੈ ਜੀ। ਹਾਂਜੀ।
ਜੀ, ਕਿੰਨੇ ਪੜ੍ਹੇ ਹੋਏ ਹੋ ਤੁਸੀਂ?
ਮੈਂ ਜੀ ਪਲੱਸ 1 ਕੀਤੀ ਹੈ ਜੀ।
ਅੱਛਾ, ਪਲੱਸ 1 ਕੀਤੀ ਆ।
ਹਾਂਜੀ।
ਨਾਲ ਨਾਲ ਹੋਰ ਤਾਂ ਨਹੀਂ ਕੋਈ ਕੰਮ ਦੇਖਿਆ ਹੈਗਾ ਵੀ ਮਤਲਬ?
ਨਹੀਂ ਮੈਮ, ਮੈਂ ਹੁਣ ਸੋਚਿਆ ਕਿਉਂਕਿ ਨਾ ਜੀ, ਕਿਉਂਕਿ ਕੰਮ ਚੱਲ ਨਹੀਂ ਰਿਹਾ ਸਹੀ ਹਲੇ ਤੇ ਸੀਜ਼ਨ ਹੈ ਨਹੀਂ ਕੰਮ ਦਾ, ਤੇ ਮੈਂ ਸੋਚਿਆ ਕਿ ਤੇ ਡਬਲ ਕੰਮ ਕਰਨ ਦਾ ਸੋਚਿਆ ਹੈ, ਕਿਉਂਕਿ ਬਚ ਨਹੀਂ ਰਹਿਣਾ ਜੀ ਗੇੜੇ ਗੂੜੇ 'ਚ ਕੁਝ ਵੀ।
ਹਾਂ, ਇੱਕ ਮੇਰੇ ਸਵਾਲ ਦਾ ਗੁੱਸਾ ਨਹੀਂ ਕਰਨਾ ਹੈਗਾ, ਮੈਂ ਤੁਹਾਡੇ ਤੋਂ ਇਹ ਪੁੱਛਣਾ ਚਾਹੁੰਦੀ ਆ ਵੀ ਜਦੋਂ ਆਪਾਂ ਟਰੱਕ ਚਲਾਉਣੇ ਆ ਜਾਂ ਕੁਝ ਵੀ, ਤੁਸੀਂ ਕਿਉਂਕਿ ਥੋੜਾ ਅਲੱਗ ਜਿਹਾ ਹਨਾ ਕੰਮ ਆ, ਅਲੱਗ ਜਿਹਾ ਫੀਲਡ ਤੁਸੀਂ ਚੁਣਿਆ, ਕਿਤੇ ਫੇਮਸ ਹੋਣ ਲਈ ਤਾਂ ਨਹੀਂ ਵੀ ਹਾਂ ਆਪਾਂ ਟਰੱਕ ਚਲਾਉਣੇ ਆ ਰਾਤੋਂ ਰਾਤ ਵਾਇਰਲ ਹੋ ਜਾਂਗੇ?
ਹਾਂਜੀ, ਨਹੀਂ ਨਹੀਂ ਮੈਮ, ਦੇਖੋ ਮੈਂ ਵਾਇਰਲ ਵੂਰਲ ਤਾਂ ਕੀ ਹੋਣਾ ਹੈ, ਤੇ ਜੇ ਨਾ, ਇੱਦਾਂ ਦੀ ਵੀ ਮੇਰੀ ਸੋਚ ਨਹੀਂ ਹੈ ਕੋਈ ਵੀ, ਵਾਇਰਲ ਵੂਰਲ ਤਾਂ ਕੁਝ ਵੀ ਨਹੀਂ ਹੈ। ਜੇ ਕੋਈ ਵੀ ਆਂਦਾ ਜੀ, ਬਸ ਅੱਗੇ ਆ ਕੇ ਵੀ ਉਹਨਾਂ ਨਾਲ ਕਰ ਲੈਂਦੇ, ਕੋਈ ਨਹੀਂ ਜੀ, ਉਹਨਾਂ ਦਾ ਵੀ ਦਿਲ ਜਿਹਾ ਲੱਗ ਜਾਂਦਾ ਮੇਰੇ ਨਾਲ। ਬਟ ਇਹੋ ਜਿਹਾ ਕੁਛ ਨਹੀਂ ਕਿ ਮੈਂ ਵਾਇਰਲ ਹੋਣਾ ਹੈ। ਬਟ ਜੇ ਰੱਬ ਨੇ ਚਾਹਿਆ, ਕੀ ਪਤਾ ਕਰ ਦੇਣ, ਬਟ ਐਵੇਂ ਨਹੀਂ, ਕੋਈ ਸੋਚ ਨਹੀਂ ਹੈ ਜੀ ਮੇਰੀ। ਹਾਂਜੀ।
ਕੋਈ ਹੁੱਲੜਬਾਜ਼ੀ ਤਾਂ ਨਹੀਂ ਕਰਦੇ ਫਿਰ? ਗੇਅਰ ਗੂਰ ਸਹੀ ਪਾਉਣੇ ਹੋ, ਮਤਲਬ ਕਿਤੇ ਟਾਪ ਗੇਅਰ ਵਿੱਚ ਪਾਇਆ ਹੋਵੇ?
ਹਾਂਜੀ, ਬਟ ਨਹੀਂ ਨਹੀਂ, ਟਾਪ ਗੇਅਰ ਤਾਂ ਕੀ ਪਾਣਾ ਜੀ, ਬਟ ਜਿਵੇਂ ਕਿ ਹੁਣ ਨੇੜੇ ਅੱਗੇ ਕਾਰਾਂ ਵਾਲੇ ਹੁੰਦੇ ਨਾ ਜੀ, ਉਹ ਜਾਣ ਬੁੱਝ ਕੇ ਜਿਵੇਂ ਮੁੰਡੇ ਖੁੰਡੇ ਹੁੰਦੇ, ਅੱਗੇ ਗੱਡੀ ਦੇ ਲਿਆਉਂਦੇ ਆ। ਬਟ ਇਹ ਹੈ ਕਿ ਵੀ ਮੇਰਾ ਤਾਂ ਫਿਰ ਗੁੱਸਾ ਤਾਂ ਹਰ ਕਿਸੇ ਨੂੰ ਆਉਂਦਾ ਜੀ।
ਅੱਛਾ, ਵੀ ਜਦੋਂ ਤੁਸੀਂ ਗੱਡੀ ਚਲਾਉਣੇ ਹੋ ਵੀ ਉਦੋਂ ਨਾਲ ਤੁਹਾਡੇ ਨਾਲ ਪੰਗੇ ਲੈਂਦੇ?
ਨਾਲ ਲਾ ਲੈਂਦੇ ਨੇ, ਫਿਰ ਉਹ ਪੰਗੇ ਲੈਂਦੇ ਨੇ, ਫਿਰ ਉੱਚਾ ਨੀਵਾਂ ਬੋਲਦੇ ਆ, ਫਿਰ ਮੈਨੂੰ ਵੀ ਬੋਲਣਾ ਪੈਂਦਾ ਜੀ। ਹਾਂਜੀ।
ਜੀ, ਫਿਰ ਜਦੋਂ ਇਹੋ ਜਿਹੇ ਹਾਲਾਤ ਬਣਦੇ ਨੇ, ਫਿਰ ਤੁਸੀਂ ਕਿੱਦਾਂ, ਮਤਲਬ ਉਹ ਫੀਲਿੰਗ ਥੋੜਾ ਜਿਹਾ ਉਹ ਦੱਸੋ ਸਾਡੀ ਆਡੀਅੰਸ ਨੂੰ।
ਤੇ ਕਦੀ ਕਦੀ ਤਾਂ ਜੀ ਮਨ ਵੀ ਰੋਣਾ ਜਿਹਾ ਆ ਜਾਂਦਾ ਹੈ ਕਿ ਵੀ ਇੱਕ ਕੁੜੀ ਦੇ ਨਾ ਬਹੁਤ ਜ਼ਿਆਦਾ ਔਖਾ ਹੈ, ਕੁੜੀ ਲਈ ਬਹੁਤ ਜ਼ਿਆਦਾ ਔਖਾ ਹੈ ਵੀ ਇਕੱਲੀ ਕੁੜੀ ਜੇ ਰੋਡ ਤੇ ਚੱਲਦੀ ਹੈ ਤੇ ਵੀ ਇੱਦਾਂ ਦੇ ਬਿਹੇਵੀਅਰ ਦੇਖ ਕੇ ਤਾਂ ਉਹਦਾ ਮਨ ਟੁੱਟ ਜਾਊਗਾ। ਜੇ ਕਿ ਵੀ ਮਾਂ ਵੀ ਵਿਚਾਰੀ ਘਰੇ ਲਾਚਾਰ ਹੋਵੇ ਤੇ ਡੈਡੀ ਉਹਦੇ ਸਿਰ ਤੇ ਨਾ ਹੋਵੇ ਤੇ ਭਾਈ ਮਤਲਬ ਸਾਥ ਦੇਣ ਵਾਲਾ ਨਾ ਹੋਵੇ ਤਾਂ ਬੰਦਾ ਟੁੱਟ ਹੀ ਜਾਂਦਾ ਜੀ ਇੱਕ ਤਰਫ ਤੋਂ।
ਫਿਰ ਉਹ ਟਾਈਮ ਦੇ ਪਾਪਾ ਦੀ ਯਾਦ ਤਾਂ ਬਹੁਤ ਆਉਂਦੀ ਹੁੰਦੀ?
ਬਹੁਤ ਆਉਂਦੀ ਹੈ, ਪਰ ਇਹ ਸਮਝਾਉਣਾ ਪੈਂਦਾ ਆਪਣੇ ਆਪ ਨੂੰ।
ਇਹ ਤਾਂ ਹੈ। ਜਿੱਦਾਂ ਮੇਰਾ ਇੱਕ ਸਵਾਲ ਹੋਰ ਰਹੂਗਾ, ਤੁਸੀਂ ਜਦੋਂ ਆ ਜਾਂਦੇ ਹੋ ਰਾਤ ਨੂੰ ਹਨਾ, ਵੀ ਮਤਲਬ ਉਹ ਡਰ ਜਿਹਾ ਨਹੀਂ ਜ਼ਿਹਨ 'ਚ ਨਹੀਂ ਹੁੰਦਾ ਕਿ ਵੀ ਰੋਜ਼ ਉਹੀ ਰਸਤੇ 'ਤੇ ਜਾਣਾ?
ਡਰ ਤਾਂ ਇਹ ਬਹੁਤ ਹੁੰਦਾ ਹੈ ਰਸਤੇ 'ਚ ਕਿ ਵੀ ਹਾਂ ਵੀ ਕਿ ਉੱਨੀ ਇੱਕੀ ਨਾ ਹੋ ਜੇ, ਉੱਨੀ ਇੱਕੀ ਨਾ ਹੋ ਜੇ, ਪਰ ਸੋਚ ਸਮਝ ਕੇ ਹੁਣ ਕਰਨਾ ਤਾਂ ਪੈਂਦਾ ਹੈ। ਜੇ ਨਾ ਕਰੋ ਤਾਂ ਇਹਨਾਂ ਦੀ ਸੁਣੀ ਜਾਵਾਂਗੇ ਜੇ ਫਿਰ ਕਿੱਥੇ। ਇਹ ਕਿਹੜਾ ਮੇਰੇ ਘਰ 'ਚ ਆਟਾ ਪਾਣ ਆ ਰਿਹਾ? ਤੇ ਨਾਲੇ ਕੀ ਹੋਊਗਾ, ਗਲਤ ਹੋ ਜਾਊਗਾ, ਫਿਰ ਕੀ ਹੋ ਜਾਊਗਾ, ਕੋਈ ਨਹੀਂ।
ਨਹੀਂ, ਤੁਸੀਂ ਬਹੁਤ ਵੱਡੀ ਗੱਲ ਕਹਿ ਰਹੇ ਹੋ, ਗਲਤ ਹੋ ਜਾਊਗਾ।
ਫਿਰ ਕੀ ਹੈ ਜੀ, ਗਲਤ ਹੋ ਜਾਊਗਾ, ਇਹਨਾਂ ਦੇ ਵੀ ਤਾਂ ਅੱਗੇ ਧੀ ਭੈਣਾਂ ਹੈਗੀਆਂ ਨੇ, ਉਹਨਾਂ ਤੇ ਵੀ ਕੋਈ ਨਾ ਕੋਈ ਤਾਂ ਨਿਗਾਹ ਰੱਖਦਾ ਹੋਊਗਾ, ਇਹ ਤਾਂ ਹੈ ਕਿ
ਨਹੀਂ? ਤੁਸੀਂ ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਮਤਲਬ ਐਦਾਂ ਕਿੱਦਾਂ, ਚਾਹੇ ਇੱਕ ਕੁੜੀ ਹੈ ਚਾਹੇ ਮੁੰਡਾ, ਐਦਾਂ ਕਿੱਦਾਂ ਆਪਦੇ ਨਾਲ ਗਲਤ ਹੋਣ ਦੇ ਦੂ? ਇਹ ਤਾਂ ਆਪਾਂ ਸਾਹਮਣੇ ਨੂੰ ਬੜਾਵਾ ਦੇ ਰਹੇ ਹਾਂ ਨਾ। ਉੱਥੇ ਆਪਾਂ ਇਹ ਕਹਿ ਸਕਦੇ ਹਾਂ ਵੀ ਅਸੀਂ ਗਲਤ ਨਹੀਂ ਹੋਣ ਦੇਣਾ ਚਾਹੀਦਾ, ਹਨਾ?
ਹਾਂਜੀ, ਬਟ ਇਹ ਹੈ ਕਿ ਵੀ ਹਲੇ ਮੈਂ ਕਹਤਾ ਕਿ ਹਾਂ ਵੀ ਮੇਰੇ ਨਾਲ ਗਲਤ ਹੋ ਜੇ ਵੀ।
ਕਿਉਂਕਿ ਬਾਈ ਚਾਂਸ ਇੱਥੇ ਤੁਹਾਨੂੰ ਮੈਂ ਰੋਕਣਾ ਚਾਹੁੰਦੀ ਆ, ਅੱਜ ਤੁਸੀਂ ਇਹ ਵੀਡੀਓ ਪਾਵਾਂਗੇ, ਵਾਇਰਲ ਹੋ ਗਈ ਹਨਾ, ਤੁਸੀਂ ਇਹਦੇ ਵਿੱਚ ਕਹਿ ਰਹੇ ਹੋ ਵੀ ਮੇਰੇ ਨਾਲ ਚਾਹੇ ਗਲਤ ਹੋ ਜੇ, ਕੱਲ੍ਹ ਨੂੰ ਤੁਹਾਡੇ ਨਾਲ 19 21 ਗੱਲ ਕੀਤੀ ਆ, ਫਿਰ ਤੁਹਾਡੇ ਨਾਲ ਕੌਣ ਸਟੈਂਡ ਲਊ? ਤੁਸੀਂ ਉਹ ਅਗਲਾ ਤੁਹਾਨੂੰ ਉੱਠ ਕੇ ਕਹਿ ਦੂਗਾ, ਤੁਸੀਂ ਤੇ ਵੀਡੀਓ ਵਿੱਚ ਇਹ ਕਹਿ ਰਹੇ ਸੀ ਗਲਤ ਹੋ ਜੇ।
ਬਟ ਮੈਮ, ਇਦਾਂ ਦਾ ਹੋਣਾ ਹੀ ਨਹੀਂ ਕੁਝ, ਮੈਨੂੰ ਪਤਾ ਹੈ ਨਾ, ਤਾਂ ਕਰਕੇ, ਕਿਉਂਕਿ ਮੇਰੇ ਅੰਦਰ ਇੰਨਾ ਹੈਗਾ। ਹਾਂਜੀ।
ਹਾਂ, ਫਿਰ ਤੁਸੀਂ ਇਹ ਕਹੋ ਨਾ ਵੀ ਮੇਰੇ ਅੰਦਰ ਜਜ਼ਬਾ ਹੈਗਾ ਵੀ ਮੈਂ ਕਿਸੇ ਨੂੰ ਐਂ ਮਤਲਬ ਘੇਰੇ 'ਚ ਆਉਣ ਹੀ ਨਹੀਂ ਦੇਣਾ ਉਹਨੇ ਦਾਇਰੇ 'ਚ।
ਮਤਲਬ ਕਿ ਐਦਾਂ ਦਾ ਕਦਮ ਕਿਸੇ ਨੂੰ ਵੀ ਮੈਂ ਆਪਣੀ ਲਾਈਫ 'ਚ ਚੱਕਣ ਨਹੀਂ ਦੇਣਾ, ਕਿਉਂਕਿ ਇੰਨਾ ਦਾ ਮੇਰੇ ਅੰਦਰ ਦਮ ਹੈਗਾ। ਹਾਂਜੀ, ਕਿਉਂਕਿ ਇਕੱਲੇ ਢਾਲ ਆ ਮੈਂ ਬਹੁਤ ਜ਼ਿਆਦਾ। ਹਾਂਜੀ, ਕਿਉਂਕਿ ਕਿਸੇ ਤੋਂ ਡਰ ਕੇ ਰਹਿਣਾ ਨਹੀਂ, ਕਿਉਂਕਿ ਅਸੀਂ ਇਹਨਾਂ ਘਰੇ ਖਾਣ ਨਹੀਂ ਜਾ ਰਹੇ ਹੈਗੇ। ਪਰ ਇਹ ਹੈ ਕਿ ਜੇ ਮੇਰੀ ਨਿਗਾਹ ਸਹੀ ਹੈ ਤਾਂ ਮੈਨੂੰ ਕੋਈ ਕੁਝ ਨਹੀਂ ਕਹਿ ਸਕਦਾ ਜੀ। ਜੇ ਮੈਂ ਖੁਦ ਗਲਤ ਹਾਂ ਨਾ ਜੀ, ਤਾਂ 10 ਬੰਦੇ ਮੈਨੂੰ ਕਹਿ ਦੇਣਗੇ, ਦਬਾ ਲੈਣਗੇ, ਮੈਨੂੰ ਪਤਾ।
ਇਹ ਚੀਜ਼ ਆ।
ਤਾਂ ਮੇਰਾ ਮਾਈਂਡ ਹੋਰ ਟਾਈਪ ਦਾ, ਤਾਂ ਮੈਮ ਸੌਰੀ ਜੇ ਮੈਂ ਇਹ ਗਲਤ ਬੋਲਤਾ ਹੋਵੇ।
ਹਾਂ, ਨਹੀਂ ਨਹੀਂ ਨਹੀਂ, ਉਹੀ ਤੁਹਾਨੂੰ ਇਹ ਗੱਲ ਅਸੀਂ ਸਮਝਾਈ ਹੈ ਨਾ।
ਹਾਂਜੀ, ਪਰ ਮੇਰਾ ਦੂਸਰਾ ਤਰੀਕਾ ਸੀ ਕੁਝ ਬੋਲਣ ਦਾ, ਤਾਂ ਕਰਕੇ।
ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਜਿੱਦਾਂ ਹੁਣ ਜਿਹੜੀ ਗੱਡੀਆਂ ਨੇ, ਤੁਸੀਂ ਕਹਿ ਰਹੇ ਹੋ ਟਰੱਕ ਆ, ਤੁਹਾਡੇ ਆਪਦੇ ਨੇ?
ਹਾਂਜੀ, ਬਟ ਮੈਂ ਪਹਿਲਾਂ ਕਿਸੇ ਹੋਰ ਦੀ ਗੱਡੀ ਚਲਾਉਂਦੀ ਸੀ ਜੀ, ਤੇ ਫਿਰ ਹੁਣ ਆਪਣਾ ਲੈ ਲਿਆ, ਬਸ ਲੋਨ ਚੱਲ ਰਿਹਾ ਜੀ।
ਜਿਹੜੀ ਉਹ ਗੱਡੀ ਪਹਿਲਾਂ ਚਲਾਉਂਦੇ ਸੀ, ਉਹ ਕਿੱਥੇ ਗਈ? ਖੋਹ ਖੂਹ ਲਈ ਉਹਨਾਂ ਨੇ?
ਖੋਈ ਤਾਂ ਨਹੀਂ ਹੈ ਜੀ, ਕੋਈ ਆਪਣੇ ਹੀ ਬੰਦੇ ਨੇ ਜੀ ਚੋਰੀ ਚਾਰੀ ਕਰਵਾਤੀ ਜੀ। ਮੇਰੀ ਤੇ ਠੀਕ ਨਹੀਂ ਰਹੀ ਸੀਗੀ ਜੀ, ਫਿਰ ਘਰ ਦੇ ਕੋਈ ਜਾਂਦਾ ਨਹੀਂ ਸੀ, ਕੋਈ ਗੱਡੀ ਕਿਸੇ ਨੂੰ ਆਉਂਦੀ ਨਹੀਂ ਹੈ। ਫਿਰ ਮੈਂ ਨਾ ਜੀ ਲੋਕ ਕਰਕੇ ਖੜੀ ਕਰਤੀ ਸੀ ਮੰਡੀ ਗੋਬਿੰਦਗੜ੍ਹ 'ਚ, ਤਾਂ ਉੱਥੋਂ ਕਿਸੇ ਨੇ ਜੀ ਚੁਕਵਾਤੀ ਹੈ ਜਾਂ ਚੋਰੀ ਕਰਾਤੀ, ਉਹ ਮੇਰੀ ਗੱਡੀ ਮੈਨੂੰ ਮਿਲੀ ਨਹੀਂ, ਕਿਉਂਕਿ ਉਹਦੇ ਜੀ ਕਾਗਜ਼ ਪੱਤਰ ਹੈ ਨਹੀਂ ਸੀ, ਕਿਉਂਕਿ ਜਿਹੜੀ ਕਬਾੜ ਦੀ ਗੱਡੀ ਹੁੰਦੀ ਕੋਈ ਕਿਹੜਾ ਕੋਈ ਰੋਕਦਾ, ਤਾਂ ਕਰਕੇ ਅਸੀਂ ਇੱਦਾਂ ਹੀ ਚਲਾਉਂਦੇ ਰਹੇ ਤੇ ਫਿਰ ਉਹ ਗੱਡੀ ਕਿਸੇ ਨੇ ਚੋਰੀ ਕਰਵਾਤੀ ਜੀ।
ਇੱਕ ਮੈਂ ਬਾਰ-ਬਾਰ ਉਹ ਗੱਲ ਕਹਿਣੀ ਹੈ ਤਾਂ ਉਹਦੇ ਲਈ ਥੋੜਾ ਹਨਾ ਮਨ ਹੋ ਜਾਂਦਾ ਵੀ ਜਿੱਦਾਂ ਹੁਣ ਬਾਪ ਦਾ ਜਿਹੜਾ ਸਿਰ ਤੇ ਹੱਥ ਨਹੀਂ ਹੈਗਾ, ਕੋਈ ਰਿਸ਼ਤੇਦਾਰਾਂ ਦੀ ਸਪੋਰਟ ਹੈਗੀ ਹੈ ਤੁਹਾਨੂੰ?
ਨਾ ਜੀ, ਮੈਨੂੰ ਤਾਂ ਕਿਸੇ ਦੀ ਸਪੋਰਟ ਨਹੀਂ ਹੈ, ਸ਼ੁਰੂ ਤੋਂ ਕਿਸੇ ਦੀ ਸਪੋਰਟ ਨਹੀਂ ਹੈ, ਕਿਉਂਕਿ ਹੁਣ ਦੋ ਪੈਸੇ ਹੈਗੇ ਨਾ ਜੀ, ਫਿਰ ਸਾਰੇ ਰਿਸ਼ਤੇਦਾਰ ਵੀ ਖੜੇ ਹੁੰਦੇ ਆ।
ਹਾਂ, ਗੁਆਂਢੀ ਆਂਢੀ ਤੁਹਾਨੂੰ ਟੌਂਟ ਤਾਂ ਨਹੀਂ ਮਾਰਦੇ ਵੀ ਆਹ ਕਿਹੜੀ ਲਾਈਨ ਚੁਣ ਲਈ?
ਨਾ ਜੀ, ਮੇਰੇ ਗਵਾਂਢੀ ਤਾਂ ਸਭ ਤੋਂ ਵਧੀਆ ਹੈ, ਰਿਸ਼ਤੇਦਾਰ ਤੋਂ ਤਾਂ ਇਹੀ ਵਧੀਆ ਨੇ। ਜੇ ਹੁਣ ਮੈਂ ਇੱਕ ਗੱਲ ਵੀ ਬੋਲਦਾ ਨਾ, ਆਪਣੇ ਰਿਸ਼ਤੇਦਾਰ ਮੈਨੂੰ ਫੋਨ ਕਰਨ ਲੱਗ ਜਾਂਦੇ ਨੇ ਜੀ।
ਅੱਛਾ।
ਹਾਂਜੀ।
ਮਤਲਬ ਤਾਨੇ ਮਿਹਣੇ ਪੂਰੇ ਆਉਂਦੇ ਹੋਣਗੇ ਵੀ ਆਹ ਕਿਹੜਾ ਤੁਸੀਂ ਲੈ ਚੁਣ ਲਈ ਹਨਾ ਲਾਈਨ।
ਹਾਂਜੀ, ਕਿਉਂ ਜੀ, ਫਿਰ ਇਹ 'ਚ ਕੋਈ ਸ਼ਰਮ ਤਾਂ ਹੈ ਨਹੀਂ ਜੀ। ਕੰਮ ਕਰਕੇ ਖਾ ਰਹੇ, ਚੋਰੀ ਤਾਂ ਨਹੀਂ ਕਰ ਰਹੇ, ਹਨਾ ਜੀ। ਹੁਣ ਮੁੰਡੇ ਕੰਮ ਨਹੀਂ ਕਰਦੇ ਹੈਗੇ, ਬਾਪ ਨੂੰ ਐਂ ਲਾਚਾਰ ਰੱਖਦੇ ਨੇ, 2 ਮਿੰਟ ਲਈ ਪਾਣੀ ਵੀ ਨਹੀਂ ਦੇ ਸਕਦੇ ਅੱਜ ਦੇ ਟਾਈਮ 'ਚ, ਠੀਕ ਹੈ ਜੀ। ਜੇ ਮੈਂ ਕੰਮ ਕਰਾਂ ਉਸ 'ਚ ਬੁਰਾ ਕੀ ਹੈ ਜੀ? ਮੈਂ ਕਿਸੇ ਕੋਲ ਮੰਗਣ ਤਾਂ ਨਹੀਂ ਜਾ ਰਹੀ ਕਿ ਤੁਹਾਡੇ ਘਰੇ ਅਸੀਂ ਮੰਗਣ ਜਾ ਰਹੇ, ਤੁਸੀਂ ਟੋਟ ਮਾਰੋ, ਤਾਨੇ ਮਾਰੋ, ਸਾਡੀ ਚੁਗਲੀ ਕਰਨ ਦਾ ਕਿਸੇ ਨੂੰ ਮਤਲਬ ਨਹੀਂ ਹੈ। ਅਸੀਂ ਦੋ ਰੋਟੀ ਆਪਣੇ ਸੁੱਖ ਨਾਲ ਖਾ ਰਹੇ ਹਾਂ, ਬਹੁਤ ਵਧੀਆ। ਹਾਂਜੀ।
ਤੁਹਾਡਾ ਡ੍ਰੀਮ ਕੀ ਹੈ, ਕੀ ਬਣਨਾ ਚਾਹੁੰਦੇ ਸੀ ਤੁਸੀਂ?
ਮੈਂ ਤਾਂ ਜੀ ਪੁਲਿਸ ਬਣਨਾ ਚਾਹੁੰਦੀ ਸੀ ਜੀ, ਪਰ ਕਿਆ ਕਹਿੰਦੇ ਗਰੀਬੀ ਦੇ ਹਾਲਤ ਕਰਕੇ ਨਾ ਫਿਰ ਪੜ੍ਹਾਈ ਪੜੂਈ 'ਚ ਪੈਸਾ ਪੂਸਾ ਜ਼ਿਆਦਾ ਲੱਗਦਾ ਸੀ, ਫਿਰ ਪੜ੍ਹ ਨਹੀਂ ਪਾਈ ਜੀ।
ਅੱਛਾ, ਮੇਰੇ ਪੁਲਿਸ ਤੋਂ ਗੱਲ ਯਾਦ ਆਈ, ਜਿੱਦਾਂ ਹੁਣ ਤੁਸੀਂ ਟਰੱਕ ਡਰਾਈਵਰ ਹੋ, ਚਲਾਉਣੇ ਹੋ, ਰਾਹ ਵਿੱਚ ਘੇਰੇ ਘੂਰੇ ਤਾਂ ਨਹੀਂ ਹੈਗੇ ਗੱਡੀ?
ਰਾਤ ਨੂੰ ਇੱਕ ਵਜੇ 4 ਕੁ ਵਜੇ ਅਸੀਂ ਨਿਕਲਦੇ ਜਦ, ਉਸ ਟਾਈਮ ਤਾਂ ਜੀ ਕੋਈ ਨਹੀਂ ਹੁੰਦਾ, ਫਿਰ ਦੁਪਹਿਰ ਦੇ ਟਾਈਮ ਖੜੇ ਹੁੰਦੇ ਨੇ, ਫਿਰ ਉਹ ਰੋਕ ਲੈਂਦੇ ਨੇ ਜੀ।
ਅੱਛਾ।
ਹਾਂਜੀ।
ਕੀ ਕਾਗਜ਼ ਵਗੈਰਾ ਨਹੀਂ ਪੂਰੇ ਹੈਗੇ?
ਕਾਗਜ਼ ਵਗੈਰਾ ਤਾਂ ਜੀ ਪੂਰੇ ਵੀ ਹੁੰਦੇ ਆ, ਕਈ ਵਾਰੀ ਕੋਈ ਵਧੀਆ ਵੀ ਨਹੀਂ ਹੁੰਦੇ ਹੈਗੇ, ਤੇ ਕਈ ਵਾਰੀ ਕਿਸੇ ਨੂੰ ਰੂਲ ਫਿਰ ਪਤਾ ਹੀ, ਰੂਲ ਤਾਂ ਰੂਲ ਹੈ ਉਹਨਾਂ ਦੇ ਵੀ।
ਮਤਲਬ ਚਲਾਨ ਕੱਟੇ ਗਏ ਤੁਹਾਡੇ?
ਹਾਂਜੀ, ਮੇਰਾ ਚਲਾਨ ਕੱਟਿਆ ਗਿਆ ਤੇ ਫਿਰ ਉਹਨਾਂ ਨੂੰ ਮੈਂ ਕਿਹਾ, ਮੈਂ ਕਿਹਾ ਸਰ ਮੇਰੇ ਘਰ ਦੇ ਵਿੱਚ ਕੋਈ ਜਾਣ ਵਾਲਾ ਵੀ ਨਹੀਂ ਹੈਗਾ ਜੀ, ਨਾਲੇ ਮੈਨੂੰ ਇੰਨਾ ਕੁਝ ਪਤਾ ਨਹੀਂ ਹੈ ਕੋਰਟ ਕਚਹਿਰੀ ਬਾਰੇ। ਉਹ ਕਹਿੰਦੇ ਕਿ ਚਲਾਨ ਭੁਗਤ ਕੇ ਜਾਓ।
ਅੱਛਾ।
ਹਾਂਜੀ।
ਓਕੇ।
ਤੇ ਫਿਰ ਮੈਂ ਚਲਾਨ ਵੀ ਭੁਗਤਣ ਗਈ ਸੀ, ਮੈਂ ਲੁਧਿਆਣੇ ਗਈ ਸੀ।
ਅੱਛਾ।
ਫਿਰ ਉੱਥੇ ਦਾ ਚਲਾਨ ਮੈਂ ਭੁਗਤ ਕੇ ਆਈ ਸੀ, ਪਰ ਸਰ ਵਧੀਆ ਸੀਗੇ, ਉੱਥੇ 500 ਰੁਪਏ ਲਿੱਤੇ ਸੀ, ਪਰ ਮੇਰਾ 1 ਲੱਖ ਰੁਪਏ ਚਲਾਨ ਕੀਤਾ ਸੀ ਜੀ ਇੱਕ ਨੇ।
ਕਿੰਨੇ ਦਾ ਜੀ?
1 ਲੱਖ ਰੁਪਏ ਦਾ ਚਲਾਨ ਕੀਤਾ ਸੀ ਜੀ।
ਅੱਛਾ, 1 ਲੱਖ।
ਹਾਂਜੀ, ਤੇ ਉਹ ਕਹਿੰਦੇ ਨੇ ਜੀ ਜਿਵੇਂ ਹੁਣ ਮੈਂ ਗੱਡੀ ਲੈ ਕੇ ਜਾ ਰਹੀ, ਜਿਵੇਂ ਹੁਣ ਕਿਸੇ ਨੂੰ ਮੇਰੇ ਤੋਂ ਖੁੰਦਕ ਹੈ ਤਾਂ ਉਹਨੇ ਫੋਨ ਕਰਕੇ ਉਹਨੂੰ ਕਹਿਤਾ ਵੀ ਇਹ ਗੱਡੀ।
ਤੁਹਾਡੇ ਨਾਲ ਕਿਹਨੂੰ ਖੁੰਦਕ ਹੋਣੀ ਆ?
ਮੈਮ ਇਹ ਕੰਪੀਟੀਸ਼ਨ ਹੈ ਜੀ, ਇਹ ਕੰਮ 'ਚ ਬਹੁਤ ਜ਼ਿਆਦਾ ਕੰਪੀਟੀਸ਼ਨ ਹੈ।
ਅੱਛਾ।
ਹਾਂਜੀ, ਜਿਵੇਂ ਹੁਣ ਤੁਹਾਡੇ ਵਿੱਚ ਹੈ ਕਿ ਮੇਰੇ ਵਾਲਾ ਮੇਰੇ ਤੋਂ ਅੱਗੇ ਨਾ ਵੱਜ ਜਾਏ, ਮੇਰੇ ਵਾਲਾ ਮੇਰੇ ਤੋਂ ਅੱਗੇ ਨਾ ਵੱਜ ਜਾਏ, ਇੱਦਾਂ ਹੈ।
ਅੱਛਾ।
ਹਾਂਜੀ।
ਠੀਕ ਆ, ਠੀਕ ਆ।
ਇੱਕ ਜਿੱਦਾਂ ਹਨਾ, ਮੇਰਾ ਲਾਸਟ ਸਵਾਲ ਇਹੀ ਰਹੂਗਾ, ਤੁਸੀਂ ਕੁੜੀ ਹੋ, ਚਾਹੇ ਉਹ ਕੋਈ ਮੁੰਡਾ ਹੋਵੇ, ਅੱਜ ਕੱਲ੍ਹ ਤਾਂ ਕੁੜੀਆਂ ਮੁੰਡੇ ਮਤਲਬ ਬਰਾਬਰ ਨੇ ਹਨਾ ਕੰਮ ਦੇ ਵਿੱਚ ਕਹਿ ਲਈਏ। ਇੱਕ ਜਿਹੜੇ ਕੁੜੀਆਂ ਆਪਾਂ ਕਹਿ ਲਈਏ ਵੀ ਚਾਹੇ ਲੋਕ ਕਹਿੰਦੇ ਨੇ ਤੁਸੀਂ ਸ਼ਾਰਟ ਕੱਪੜੇ ਪਾਉਣੇ ਹੋ ਜਾਂ ਡਰੱਗਸ ਕਰਦੀਆਂ ਨੇ, ਮਤਲਬ ਉਹਨਾਂ ਲੋਕਾਂ ਨੂੰ ਕੀ ਮੈਸੇਜ ਰਹੂਗਾ, ਉਹਨਾਂ ਕੁੜੀਆਂ ਨੂੰ ਕੀ ਮੈਸੇਜ ਰਹੂਗਾ ਤੁਹਾਡਾ?
ਮੇਰਾ ਮੈਸੇਜ ਤਾਂ ਇਹ ਹੈ ਜੀ, ਦੇਖੋ, ਕਿਉਂਕਿ ਮਾਂ-ਬਾਪ ਦਾ ਭਰੋਸਾ ਕਦੇ ਤੋੜਨਾ ਨਹੀਂ ਚਾਹੀਦਾ।
ਹਾਲਾਂਕਿ ਇੱਥੇ ਤੁਹਾਨੂੰ ਮੈਂ ਰੋਕਦੀ ਹਾਂ, ਕੁਝ ਕਹਿਣਗੇ ਵੀ ਸ਼ਾਰਟ ਕੱਪੜੇ ਕਹਿੰਦੇ ਆ। ਚਲੋ ਹਰੇਕ ਦੀ ਆਪਦੀ ਆਪਦੀ ਪਰਸਨਲ ਲਾਈਫ ਹੁੰਦੀ ਆ, ਅਸੀਂ ਕਿਸੇ ਤੇ ਕੋਈ ਸਵਾਲ ਨਹੀਂ ਖੜਾ ਕਰਦੇ, ਕੋਈ ਕਿੱਦਾਂ ਮਰਜ਼ੀ ਰਹੇ, ਪਰ ਇੱਕ ਜਿਹੜੀ ਮਰਿਆਦਾ ਹੁੰਦੀ ਆ ਹਨਾ, ਇੱਕ ਜਿਹੜਾ ਲਹਿਜਾ ਹੁੰਦਾ ਉਹ ਜ਼ਰੂਰੀ ਹੁੰਦਾ।
ਹਾਂਜੀ, ਕਿਉਂਕਿ ਜੀ ਦੇਖੋ, ਹੁਣ ਘਰਦਿਆਂ ਦੇ ਆਪਣਾ ਨਾ ਦਿਲ ਨਹੀਂ ਤੋੜਨਾ ਚਾਹੀਦਾ। ਇਹ ਹੁਣ ਮੇਰੇ ਜਿਵੇਂ ਹੁਣ ਘਰ ਦੇ ਲਾ ਲਓ ਜੀ, ਮੰਮੀ ਪਾਪਾ ਉਹਨਾਂ ਦੇ ਸੋਚ ਸਮਝ ਕੇ ਭੇਜਦੇ ਨੇ ਉਹਨਾਂ ਨੂੰ ਬਾਹਰ ਕਿ ਮੇਰਾ ਅੱਛਾ ਬੱਚਾ ਵਧੀਆ ਤਰੀਕੇ ਨਾਲ ਪੜ੍ਹੇ ਲਿਖੇ, ਅੱਗੇ ਵਧੇ, ਠੀਕ ਹੈ। ਬਟ ਇਹ ਨਾ ਜੀ, ਇਹ ਉਲਟੇ ਕੰਮਾਂ 'ਚ ਵੜ ਜਾਂਦੇ ਨੇ ਜੀ। ਕਾਲਜ ਵਾਲੇ ਲਾ ਲਓ, ਚੰਡੀਗੜ੍ਹ ਵਾਲੇ 'ਚ ਦੇਖ ਲਓ ਜੀ, ਕਿੰਨੇ ਕੁ ਡਰੱਗਸ ਕਰਦੀਆਂ ਨੇ ਕੁੜੀਆਂ, ਰਾਤ ਰਾਤ ਨੂੰ ਫਿਰਦੀਆਂ ਨੇ। ਇਹ ਅੱਛੀਆਂ ਗੱਲਾਂ ਨਹੀਂ ਹੈਗੀਆਂ ਇਹਨਾਂ ਲਈ। ਆਪਾਂ ਮੰਨਦੇ ਆ ਵੀ ਇੰਜੋਏ ਇੱਕ ਟਾਈਮ ਦਾ ਹੁੰਦਾ, ਇੰਜੋਏ ਕਰੋ ਤੁਸੀਂ, ਆਪਣੇ ਘਰੇ ਚੱਲ ਜਾਓ ਟਾਈਮ 'ਚ। ਜਿਹੜੇ ਵੀ ਮੁੰਡੇ ਲਫੰਡਰ ਸਪੰਡਰ ਮਿਲਦੇ ਨੇ, ਪਰ ਉਹਨਾਂ ਦੀ ਵੀ ਇੰਨੀ ਗਲਤੀ ਨਹੀਂ ਹੁੰਦੀ ਜਿੰਨੀ ਕਿ ਵੀ ਕੁੜੀਆਂ ਦੀ ਗਲਤੀ ਹੋ ਜਾਂਦੀ ਹੈ।
ਅੱਛਾ।
ਕੁੜੀਆਂ ਹੱਥਾਂ ਮਾਰ ਕੇ ਖੁਦ ਬੁਲਾਉਂਦੀਆਂ ਨੇ।
ਅੱਛਾ।
ਹਾਂਜੀ, ਪਰ ਇਹ ਗਲਤ
ਦੇਖ ਲਓ, ਤੁਸੀਂ ਆਪ ਵੀ ਇੱਕ ਕੁੜੀ ਹੋ।
ਹਾਂਜੀ, ਪਰ ਇਹ ਗਲਤ ਹੈ। ਪਤਾ ਕੀ ਹੈ ਜੀ, ਆਪਣੇ ਤੇ ਬੰਦਾ ਕੋਈ ਹੱਥ ਪਾਵੇ ਤਾਂ ਇਹ ਗਲਤ ਹੈ। ਹਰੇਕ ਲਈ ਬੰਦੇ ਲਈ ਇਹ ਨਹੀਂ ਹੁੰਦਾ ਕਿ ਵੀ ਹਾਂ ਵੀ ਤੂੰ ਇੱਧਰ ਚੱਲ ਜਾ, ਉੱਧਰ ਚੱਲ ਜਾ, ਬਟ ਇਹ ਗਲਤ ਹੈ, ਕਿਉਂਕਿ ਆਪਣੇ ਫੈਮਿਲੀ ਬਾਰੇ ਵੀ ਸੋਚੋ। ਕੱਲ੍ਹ ਨੂੰ ਕਦਾ ਨੂੰ ਤੁਹਾਡੇ ਰਿਸ਼ਤੇਦਾਰ ਤੁਹਾਨੂੰ ਰਸਤੇ 'ਚ ਮਿਲ ਜਾਣ, ਉਹਨਾਂ ਨਾਲ ਤਾਂ ਮੂੰਹ ਖੁੱਲ ਜਾਣਾ ਕਿ ਮੈਂ ਤੇਰੀ ਕੁੜੀ ਤਾਂ ਉੱਥੇ ਦੇਖੀ ਤੀ। ਕਿਸੇ ਨੂੰ ਆਪਾਂ ਰੋਕ ਨਹੀਂ ਸਕਦੇ। ਇਸ ਕਰਕੇ ਬਦਨਾਮੀ ਦਾ ਨਾਂ ਬਹੁਤ ਗੰਦਾ ਹੈ। ਇਸ ਕਰਕੇ ਆਪਣੀ ਬਦਨਾਮੀਆਂ ਤੋਂ ਬਚੋ। ਅਸੀਂ ਤਾਂ ਨਹੀਂ ਕਹਿੰਦੇ ਕਿ ਤੁਸੀਂ ਡਰੱਗਸ ਖਾਓ, ਇਹ ਕਰੋ, ਉਹ ਪੀਓ, ਇਹ ਤੁਹਾਡੀ ਸਿਹਤ ਨੂੰ ਖਰਾਬ ਕਰੇਗਾ, ਸਾਡੇ ਤੋਂ ਕੋਈ ਅਸਰ ਨਹੀਂ ਪੈ ਰਿਹਾ।
ਮੇਰਾ ਇੱਕ ਇਹ ਵੀ ਸਵਾਲ ਰਹੂ, ਜਿੱਦਾਂ ਤੁਸੀਂ ਕਹਿ ਰਹੇ ਹੋ ਵੀ ਕੁੜੀਆਂ, ਜਿਵੇਂ ਤੁਸੀਂ ਹੁਣ ਟਰੱਕ ਲੈ ਕੇ ਰਾਤ ਨੂੰ ਜਾਂਦੇ ਹੋਵੋਗੇ ਤਾਂ ਕਈ ਲੋਕ ਤੁਹਾਨੂੰ ਵੀ ਕਹਿੰਦੇ ਹੋਣਗੇ, ਖਬਰ ਕਿੱਥੇ ਲੈ ਕੇ ਚੱਲੀ ਆ ਟਰੱਕ।
ਹਾਂਜੀ, ਮੈਨੂੰ ਵੀ ਗਲਤ ਸਮਝਦੇ ਆ ਕਿ ਹਾਂ ਵੀ ਕੋਈ ਕੁੜੀ ਕੋਈ ਗੱਡੀ ਨਹੀਂ ਚਲਾ ਸਕਦੀ ਹੈਗੀ, ਕਿ ਵੀ ਹਾਂ ਹਾਂ ਇਹ ਤਾਂ ਕਿਸੇ ਮੁੰਡੇ ਨਾਲ ਜਾ ਰਹੀ ਹੋਈ।
ਅੱਛਾ।
ਹਾਂਜੀ, ਪਰ ਉਹਨਾਂ ਨੂੰ ਇਹ ਹੈ ਕਿ ਵੀ ਹਨਾ ਵੀ ਜਦ ਤੱਕ ਪੂਰੀ ਗੱਲ ਨਾ ਹੋਵੇ ਤਾਂ ਉਂਗਲ ਉਠਾਉਣ ਦਾ ਵੀ ਕੋਈ ਮਤਲਬ ਨਹੀਂ ਬਣਦਾ ਕਿਸੇ ਦਾ।
ਇਹ ਤਾਂ ਹੈ।
ਹਾਂਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
Thank
ਹਾਂਜੀ, ਆਪਾਂ ਜਿਹੜੀ ਧੀ ਦੀ ਗੱਲ ਕਰ ਰਹੇ ਸੀ, ਉਹਦੀਆਂ ਗੱਲਾਂ ਬਾਤਾਂ ਤਾਂ ਤੁਹਾਨੂੰ ਸੁਣਾਤੀਆਂ, ਪਰ ਇਹ ਧੀ ਨੂੰ ਇਸ ਟਾਈਮ ਜਿਹੜੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ। ਉਮੀਦ ਆ ਤੁਸੀਂ ਇਹ ਧੀ ਦੇ ਹੱਕ 'ਚ ਆਵੋਗੇ, ਸਪੋਰਟ ਕਰੋਗੇ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਇਹ ਸਟੋਰੀ ਕਿੱਦਾਂ ਦੀ ਲੱਗੀ।